ਅੱਜ ਵਾਲੀ ਵੀਡੀਓ ਨਾ ਟਾਇਰਾਂ ਬਾਰੇ ਮੇਰੇ ਵੀਰ ਨਾ, ਚਲੋ ਮੈਂ ਜ਼ਿਆਦਾ ਜਾਣਕਾਰੀ ਤਾਂ ਨਹੀਂ ਰੱਖਦਾ। ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜ਼ਿਆਦਾ ਜਾਣਕਾਰੀ ਤਾਂ ਨਹੀਂ ਰੱਖਦਾ, ਚਲੋ ਜਿੰਨੀ ਕੁ ਨੌਲੇਜ ਮੈਨੂੰ ਮਿਲਦੀ ਰਹਿੰਦੀ ਆ ਏਜੰਸੀ ਚੋਂ ਜਾਂ ਆਪਣੇ ਵੀਰਾਂ ਭਰਾਵਾਂ ਤੋਂ, ਕਿਸੇ ਨਾ ਕਿਸੇ ਤੋਂ, ਹਨਾ, ਓਨੀ ਕੁ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਲੈਂਦਾ। ਮੈਨੂੰ ਵੀਰ ਇੱਕ ਦਾ ਫੋਨ ਆਇਆ, ਵੀਰਾ ਕਹਿੰਦਾ ਵੀ 14 ਦੇ ਟਾਇਰ ਸੀਗੇ ਟਰੈਕਟਰ ਨੂੰ ਤੇ ਮੈਂ 16 ਦੇ ਪਾ ਦਿੱਤੇ ਆ, ਕਿਉਂਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲਦਾ, ਆਪਣੇ ਸਭ ਨੂੰ ਐਂ ਦਿਲ ਕਰਦਾ ਵੀ ਮੇਰਾ ਟਰੈਕਟਰ ਵੱਡਾ ਹੋਵੇ, ਸ਼ੌਂਕ ਹੁੰਦਾ ਹਨਾ। ਵਾਹਿਗੁਰੂ ਸਭ ਦੇ ਸ਼ੌਂਕ ਪੂਰੇ ਕਰੇ, ਸੱਚੇ ਪਾਤਸ਼ਾਹ ਸਭ ਨੂੰ ਤਰੱਕੀਆਂ ਵਾਹਿਗੁਰੂ ਬਖਸ਼ੇ, ਬਾਬਾ ਸਭ ਨੂੰ ਦਿਨ ਦੁੱਗਣੀ ਰਾਤ ਚੌਗਣੀ ਹਨਾ ਤਰੱਕੀ ਬਖਸ਼ੇ। ਆਪੋ ਆਪਣਾ ਸ਼ੌਂਕ ਹੁੰਦਾ, ਕਿਸੇ ਵੀਰ ਕੋਲ ਛੋਟਾ ਹੁੰਦਾ ਤੇ ਉਹ ਵੱਡੇ ਟਾਇਰ ਪਾ ਲੈਂਦਾ ਹਨਾ। 14 ਦੇ ਟਾਇਰਾਂ ਤੋਂ 16 ਦੇ ਟਾਇਰ ਪਾਉਣੇ ਚਾਹੀਦੇ ਆ ਜਾਂ ਨਹੀਂ ਪਾਉਣੇ ਚਾਹੀਦੇ? ਹੁਣ ਕਈ ਟਰੈਕਟਰਾਂ ਨੂੰ ਪੈ ਜਾਂਦੇ ਆ, ਕਈਆਂ ਨੂੰ ਨਹੀਂ ਪੈਂਦੇ, ਕਈ ਦਬਦੇ ਆ, ਕਈ ਨਹੀਂ ਦਬਦੇ। ਆਪੋ ਆਪਣਾ ਸਿਸਟਮ ਆ, ਫੰਡਾ ਵਾ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਜਿਹੜੇ 14 ਦੇ ਟਾਇਰ ਹੋਣਗੇ ਉਹਨਾਂ ਦਾ ਘੇਰਾ ਐਡਾ ਰਹਿ ਜਾਣਾ, ਇੱਥੋਂ ਤੱਕ ਲਾ ਲਓ ਜਾਂ ਇੱਥੋਂ ਤੱਕ ਹਨਾ, ਵੀ ਇੰਨਾ ਵਾਇਆ ਵਧ ਗਿਆ ਇੰਨਾ, ਆਹ ਘੇਰੇ ਤੋਂ ਹੀ ਲਾ ਲਓ, ਇੰਨਾ ਵਾਇਆ ਵਧਣ ਦੇ ਨਾਲ ਟਰੈਕਟਰ ਨੇ ਥੋੜ੍ਹਾ ਜਿਹਾ ਦਬਣਾ ਤਾਂ ਹੈ ਹੀ ਆ, ਆਪਾਂ ਨੂੰ ਵੀ ਪਤਾ ਹਨਾ ਵੀ ਟਰੈਕਟਰ ਦਬੂਗਾ। ਤੇ ਉਹਦਾ ਕੀ ਸਿਸਟਮ ਆ ਵੀ ਚੜਾਈ ਵੀ ਵਧ ਜਾਂਦੀ ਆ ਟਾਇਰ ਦੀ, ਕਿਉਂਕਿ ਤੁਸੀਂ ਆਪ ਹੀ ਸਿਆਣੇ ਹੋਣਾ, ਆਹ ਟਾਇਰ ਦੇਖ ਲਓ, ਇਹ 16 ਦਾ ਟਾਇਰ ਆ, ਉਹ ਟਾਇਰ ਦੀ ਚੜਾਈ ਰਹਿ ਜਾਣੀ ਆ ਇੰਨੀ, ਤੇ ਇੰਨਾ ਹੀ ਨਾਲ ਇਹਨੇ ਵਧ ਜਾਣਾ, ਮਤਲਬ 3 ਇੰਚ ਦਾ ਫਰਕ ਲਾ ਲਓ, 4 ਦਾ ਲਾ ਲਓ ਹਨਾ। ਹੁਣ ਜਿੱਦਾਂ ਇਹ ਟਰੈਕਟਰ ਹੈਗਾ 2 ਸਪੀਡ ਲੋ ਹਾਈ, ਜਿਹੜੇ ਟਰੈਕਟਰ ਆਉਂਦੇ ਆ 3 ਸਪੀਡ, 3 ਸਪੀਡ ਦੇ ਵਿੱਚ ਕੀ ਆ ਵੀ ਆਪਾਂ ਤੋਰੇ ਐਡਜਸਟ ਕਰ ਲੈਂਦੇ ਆ, ਉਹਦੀ ਸਪੀਡ ਐਡਜਸਟ ਕਰ ਲੈਂਦੇ ਆ ਹਨਾ। ਉੱਤੇ ਟਰੈਕਟਰ ਇੰਨਾ ਨਹੀਂ ਦਬਦਾ। ਚਲੋ ਆਪਾਂ ਗੇਅਰ ਦਾ ਜਿੰਨਾ ਕੁ ਤੋਰਾ ਵੱਧਦਾ, ਆਪਾਂ ਗੇਅਰ ਸ਼ਿਫਟਿੰਗ ਹਨਾ ਚੇਂਜ ਕਰ ਲੈਂਦੇ ਆ, ਵਧਾ ਲੈਂਦੇ ਆ, ਘਟਾ ਲੈਂਦੇ ਆ। ਜਿਹੜੇ ਟਰੈਕਟਰ ਹੈਗੇ ਆ 2 ਸਪੀਡ, ਕਈ ਟਰੈਕਟਰ ਚੱਲ ਜਾਂਦੇ ਆ, ਆਪਾਂ ਐ ਨਹੀਂ ਸਾਰੇ ਟਰੈਕਟਰਾਂ ਨੂੰ ਨਹੀਂ ਕਹਿੰਦੇ, ਕਿਉਂਕਿ ਟਾਰਕ ਦਾ ਫਰਕ ਹੁੰਦਾ, ਆਪੋ ਆਪਣੇ ਇੰਜਨ ਦਾ ਫਰਕ ਹੁੰਦਾ, ਕਿਸੇ ਦੀ ਬੈਕਅਪ ਟਾਰਕ ਜ਼ਿਆਦਾ ਹੁੰਦੀ ਆ, ਕਿਸੇ ਦੀ ਘੱਟ ਹੁੰਦੀ ਆ। ਕਈ ਵੀਰਾਂ ਦੇ ਟਰੈਕਟਰ ਦਬਦੇ ਆ ਹਨਾ। ਮੈਂ ਚਲੋ ਹੁਣ ਕਿਸੇ ਬ੍ਰਾਂਡ ਦਾ ਨਾਂ ਨਹੀਂ ਲੈਂਦਾ, ਕਿਉਂਕਿ ਮੈਂ ਕਿਸੇ ਬ੍ਰਾਂਡ ਦਾ ਨਾਂ ਲਿਆ ਤੇ ਉਹ ਕੰਮ ਗਲਤ ਹੋ ਜਾਊਗਾ। ਸਾਰੇ ਬ੍ਰਾਂਡ ਸੋਹਣੇ ਆ, ਵਧੀਆ ਚੱਲਦੇ ਆ। ਇਹ ਕਿਸੇ ਕਿਸੇ ਵੀਰ ਨੂੰ ਦਿੱਕਤ ਆਉਂਦੀ ਆ। ਪਹਿਲਾ ਹੱਲ ਤਾਂ ਇਹ ਵੀ ਜਿਹੜੇ ਵੀਰਾਂ ਦੇ 2 ਸਪੀਡ ਟਰੈਕਟਰ ਆ, ਮੈਂ ਕਹਿੰਦਾ ਵੀ ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਆ, ਕਿਉਂਕਿ ਇੱਕ ਤਾਂ ਆਪਣੇ ਤੋਰੇ ਨਹੀਂ ਸੈੱਟ ਆਉਂਦੇ, ਰੂਟਾਵੇਟਰ ਤੇ ਤਾਂ ਖਾਸ ਕਰਕੇ ਨਹੀਂ ਆਉਂਦੇ, ਕਿਉਂਕਿ ਇਹ ਪਹਿਲਾਂ ਹੀ ਹਾਈ ਸਪੀਡ ਹੁੰਦੇ ਆ ਹਨਾ। ਹਾਈ ਸਪੀਡ ਹੋਣ ਕਰਕੇ ਰੂਟਾਵੇਟਰ ਤੇ ਤਾਂ ਜੇ ਆਪਾਂ 14 ਦੇ ਟਾਇਰਾਂ ਤੋਂ ਸਿੱਧੇ 16 ਦੇ ਪਾ ਲਏ ਤੇ ਉਹ ਟਰੈਕਟਰ ਦਾ ਤੋਰਾ ਹੀ ਬਹੁਤ ਜ਼ਿਆਦਾ ਵਧ ਜਾਣਾ, ਭਾਵੇਂ ਉਹਨੂੰ ਪਹਿਲੇ ਲੋ 'ਚ ਹੀ ਲਾਈਏ ਤਾਂ ਵੀ ਇਹਨਾਂ ਦੇ ਤੋਰੇ ਪਹਿਲਾਂ ਹੀ ਬਹੁਤ ਜ਼ਿਆਦੇ ਆ।
ਕਿਉਂਕਿ ਹੁਣ ਆਪਾਂ ਵੀ ਰੋਟਾਵੇਟਰ ਪਾਉਣੇ ਆ ਦੂਸਰਾ, ਹਨਾ, ਇਹਨੂੰ ਜਦੋਂ ਪਹਿਲੇ ਲੋ 'ਚ ਵੀ ਲਾ ਲਈਏ, ਇਹ ਤਾਂ ਭੱਜਿਆ ਆਉਂਦਾ। ਦੂਜੇ ਆਪਣੇ ਟਰੈਕਟਰ ਨੂੰ ਪਹਿਲੇ ਏ 'ਚ ਲਾ ਲੈਂਦੇ ਆ, ਹਨਾ, ਤੇ ਉਹਦਾ ਤੋਰਾ ਜਮਾਂ ਸਲੋ ਆ, ਉਹ ਫਿਰ ਆਪੇ ਨਹੀਂ ਦਬਦਾ, ਇਹ ਦਬਦਾ, ਇਹ ਸੂਈ ਵੀ ਚੱਕਦਾ ਗਰਮ ਵਾਲੀ। ਜਦੋਂ ਓਵਰਲੋਡ ਹੋ ਗਿਆ, ਫਿਰ ਤੁਸੀਂ ਆਪ ਸਿਆਣੇ ਹੋ ਵੀ ਉਦੋਂ ਹਰ ਇੱਕ ਚੀਜ਼ ਨੇ ਤੰਗੀ ਦੇਣੀ ਹੀ ਦੇਣੀ ਆ, ਹਨਾ, ਉਦੋਂ ਕੰਮ ਗਲਤ ਹੋ ਜਾਂਦਾ। ਜਿਹੜੇ ਟਰੈਕਟਰ ਹੈਗੇ ਆ ਲੋ, ਹਾਈ, ਮੀਡੀਅਮ, ਉਹ ਮੇਰਾ ਵੀਰ ਪਾ ਸਕਦੇ ਆ, ਹਨਾ, ਪਾ ਸਕਦੇ ਆ। ਪਰ ਫੇਰ ਵੀ ਮੈਂ ਨਹੀਂ ਕਹੂੰਗਾ ਵੀ ਤੁਸੀਂ ਪਾਓ, ਕਿਉਂਕਿ ਆਪਾਂ ਕੰਪਨੀ ਨੇ ਕੋਈ ਚੀਜ਼ ਬਣਾਈ ਆ, ਕੋਈ ਸੋਚ ਸਮਝ ਕੇ ਬਣਾਈ ਆ। ਪਰ ਹਾਂ, ਅੱਜ ਕੱਲ੍ਹ ਮੇਰੇ ਵੀਰ, ਮੈਂ ਆਪ ਵੀ ਵੀਡੀਓ ਕਰਦਾ ਹੁੰਦਾ, ਕਿੱਡੇ ਕਿੱਡੇ ਤਕੜੇ ਤਕੜੇ ਟਾਇਰ ਪਾਈ ਜਾਂਦੇ ਆ, ਕਿੰਨੇ ਤਕੜੇ ਤਕੜੇ, ਕੋਈ ਅੰਤ ਹੀ ਨਹੀਂ। ਮੈਂ ਪਿੱਛੇ ਜਿਹੇ ਆਪਣੇ ਵੀਰ ਦੀ ਵੀਡੀਓ ਕੀਤੀ, ਜਮਦੂਤ ਦਾ ਝੋਟਾ, ਚਲੋ ਉਹ ਖੇਤੀ ਤਾਂ ਨਹੀਂ ਕਰਦਾ ਵੀਰ, ਤੇ ਉਹ 13 ਫੁੱਟ ਉੱਚਾ ਟਰੈਕਟਰ ਆ ਉਹ, ਪੂਰਾ ਉੱਪਰ ਹੁੱਡ ਤੱਕ, ਤੇ 6 ਫੁੱਟ ਦਾ ਉਹਦਾ ਟਾਇਰ ਆ। ਤੇ ਹੁਣ ਤੁਸੀਂ ਆਪ ਸਿਆਣੇ ਹੋ, ਆਹ ਟਾਇਰ ਆਉਂਦਾ ਮੇਰੇ ਮੋਢੇ ਤੇ, ਮੋਢੇ ਤੋਂ ਵੀ ਥੱਲੇ ਆ, ਮੋਢਾ ਵੀ ਥੱਲੇ ਰਹਿ ਗਿਆ ਤਾਂ ਛਾਤੀ ਤੇ ਵੀ ਨਹੀਂ ਆਉਂਦਾ। ਤੇ ਉਹ ਫਿਰ ਜਦੋਂ ਇੰਨਾ ਉੱਚਾ 6 ਫੁੱਟ ਉੱਚਾ ਆਪਾਂ ਟਾਇਰ ਪਾਵਾਂਗੇ ਤੇ ਟਰੈਕਟਰ ਨੇ ਦਬਣਾ। ਚਲੋ ਉਹ ਤਾਂ ਨਹੀਂ ਖੇਤੀ ਕਰਦਾ, ਉਹ ਤਾਂ ਜਮਾਂ ਹੀ ਗਲਤ ਗੱਲ ਆ ਵੀ ਉਹਦੇ ਨਾਲ ਤਾਂ ਖੇਤੀ ਹੋਣੀ ਹੀ ਨਹੀਂ। ਹਾਂ, 14 ਤੋਂ 16 ਦੀ ਆਪਾਂ ਗੱਲ ਕਰਦੇ ਹਾਂ, ਖੇਤੀ ਟਰੈਕਟਰ ਕਰਦੇ ਆ, ਥੋੜ੍ਹਾ ਬਹੁਤਾ ਗੇਅਰ ਦੀ ਸ਼ਿਫਟਿੰਗ ਉਸ ਹਿਸਾਬ ਨਾਲ ਕਰ ਲਓ, ਪਰ ਫੇਰ ਵੀ ਕਈ ਵੀਰਾਂ ਦੇ ਟਰੈਕਟਰ ਦਬਦੇ ਆ। ਮੈਂ ਫੇਰ ਵਾਰ-ਵਾਰ ਕਰਦਾ ਵੀ ਕੰਪਨੀ ਕੋਈ ਚੀਜ਼ ਬਣਾਉਂਦੀ ਆ, ਸੋਚ ਸਮਝ ਕੇ ਬਣਾਉਂਦੀ ਆ, ਸ਼ੌਂਕ ਪੂਰਾ ਕਰਨਾ ਹੋ ਜਾਂਦਾ। ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਕੁਝ ਚੱਲਦਾ, ਬਹੁਤ ਕੁਝ, ਬਹੁਤ ਵੀਰ ਕਰਦੇ ਆ, ਬਹੁਤ ਤੁਸੀਂ ਸਮਝਦਾਰ ਹੋ। ਪੰਪ ਮੋਡੀਫਿਕੇਸ਼ਨ ਜਿਵੇਂ ਹੁਣ ਲਾ ਲਓ, ਆਪਾਂ ਇਸ ਟਰੈਕਟਰ ਨੂੰ ਹੀ ਲਾ ਲਓ, ਇਹਨੂੰ ਜੇ 14 ਦੇ ਹੁੰਦੇ ਤੇ ਆਪਾਂ 16 ਦੇ ਪਾਉਂਦੇ, ਆਪਾਂ ਕੀ ਕਰਦੇ, ਹਨਾ? ਮੈਂ ਕੀ ਕਰਦਾ, ਮੇਰਾ ਪਰਸਨਲ ਤਜਰਬਾ, ਆਪਾਂ ਉਹ ਗੱਲ ਕਰਾਂਗੇ ਜੋ ਆਪਾਂ ਕਰਦੇ ਹਾਂ, ਹਨਾ। ਮੇਰੇ ਮਗਰ ਨਾ ਲੱਗਿਓ, ਆਪਦਾ ਸੋਚ ਸਮਝ ਕੇ, ਮੈਂ ਫੇਰ ਵਾਰ-ਵਾਰ ਗੱਲ ਕਰਦਾ। ਹਾਂ, ਮੈਂ ਕੀ ਕਰਦਾ ਜੇ ਇਹਨੂੰ 14 ਦੇ ਹੁੰਦੇ, ਜਿਵੇਂ ਇਸ ਟਰੈਕਟਰ ਨੂੰ ਟਰਬੋ ਨਹੀਂ ਆਇਆ, ਸਭ ਤੋਂ ਪਹਿਲਾਂ ਟਰਬੋ ਲਾ ਦਿਓ, ਕਿਉਂਕਿ ਟਰਬੋ ਕਿਤੇ ਨਾ ਕਿਤੇ 5 HP ਜਿੰਨਾ ਕੰਮ ਕਰ ਜਾਂਦੀ ਆ। ਬੈਕਅਪ ਟਾਰਕ ਹੀ ਲਾ ਲਓ ਯਾਰ ਟਰਬੋ ਇੱਕ ਹਿਸਾਬ ਦੀ, ਜਿੱਥੇ ਟਰੈਕਟਰ ਦਬਦਾ ਉੱਥੇ ਆਪਦੀ ਟਰਬੋ ਜ਼ੋਰ ਵਿਖਾ ਜਾਂਦੀ ਆ, ਹਨਾ। ਉੱਥੇ ਜਾ ਕੇ ਤੁਸੀਂ ਆਮ ਹੀ ਦੇਖਦੇ ਹੋਵੋਗੇ ਤਵੀਆਂ ਤੇ ਦੜਾਉਣ ਲੱਗਿਆਂ ਜਦੋਂ ਆਪਾਂ ਟਰੈਕਟਰ ਨੂੰ ਭਜਾਉਣੇ ਆ, ਉਦੋਂ ਵੀਰ ਆਮ ਹੀ ਟਰਬੋ ਲਾਉਂਦੇ ਆ। ਉਹ ਤਾਂ ਲਾਉਂਦੇ ਆ ਵੀ ਟਰੈਕਟਰ ਦੀ ਪੈਕਅਪ ਬਣੀ ਰਵੇ, ਜਿੱਥੇ ਕਿ ਜੇ ਟਰੈਕਟਰ ਮਰਦਾ ਉੱਥੇ ਕਿ ਜੇ ਉਹ ਕੰਮ ਕਰ ਜਾਵੇ। ਪਹਿਲਾ ਹੱਲ ਤਾਂ ਆਪਾਂ ਇਹ ਕਰਾਂਗੇ, ਹਨਾ, ਜੇ ਮੈਂ ਕਹਿ ਰਿਹਾ ਵੀ ਮੈਂ ਪਾਉਣਾ ਹੋਵੇ, ਲਾਉਣਾ ਹੋਵੇ। ਦੂਜਾ ਹੱਲ ਕੀ ਆ ਇਹਦਾ ਵੀ ਕੇਮ। ਕੇਮ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਸਾਰੇ ਵੀਰਾਂ ਨੂੰ ਵੀ ਕੇਮ ਚੇਂਜ ਹੋ ਜਾਂਦੀ ਆ। ਕੇਮ ਚੇਂਜ ਕਰਨੀ ਆ, ਕੇਮ ਕਰ ਲਓ। ਹਾਂ, ਜੇ ਆਪਾਂ ਟਰੈਕਟਰ ਦਾ ਨਹੀਂ ਜ਼ਿਆਦਾ ਖੋਲ ਖਲਈਆ ਕਰਨਾ, ਹਨਾ, ਕਿਉਂਕਿ ਹੁੰਦਾ ਹੀ ਆ ਵੀਰਾਂ ਨੂੰ ਯਾਰ, ਸਭ ਦਾ ਦਿਲ ਕਰਦਾ ਨਵੇਂ ਟਰੈਕਟਰ ਨੂੰ ਕੌਣ ਖੋਲਦਾ, ਕੋਈ ਨਹੀਂ ਖੋਲਦਾ। ਹਾਂ, ਟਰਬੋ ਲੱਗ ਸਕਦੀ ਆ, ਉਹਦੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ, ਕੁਛ ਨਹੀਂ ਕਰਨਾ, ਸਿੱਧੀ ਜਸਟ ਉੱਪਰ ਟਰਬੋ ਲੱਗ ਗਈ।
ਹਨਾ। ਟਰਬੋ ਵੀ ਮੇਰਾ ਵੀਰ ਇਸ ਹਿਸਾਬ ਨਾਲ ਲਵਾਇਓ ਵੀ ਕਈ ਮੇਰੇ ਵੀਰ, ਇੱਕ ਤਾਂ ਨੰਬਰਾਂ ਦਾ ਫੰਡਾ ਬਹੁਤ ਚੱਲਿਆ, ਮੈਂ ਇੰਨੇ ਨੰਬਰ ਲਾਈ ਆ, ਮੈਂ ਇੰਨੇ ਨੰਬਰ ਲਾਈ ਆ। ਨਾ ਮੇਰਾ ਵੀਰ, ਇਹ ਕੰਮ ਨਹੀਂ। ਜਿੰਨਾ ਕੁ ਤੁਹਾਡਾ ਇੰਜਣ ਝਾਲ ਝੱਲਦਾ, ਉਸ ਹਿਸਾਬ ਨਾਲ ਟਰਬੋ ਲਾਓ। ਹਾਂ, ਜਿਹੜੀਆਂ ਜ਼ਿਆਦੀਆਂ ਵੱਡੀਆਂ ਟਰਬੋ ਆ, ਉਹ ਕੁਛ ਕੁ ਟਾਈਮ ਲਈ ਹੁੰਦੀਆਂ, ਜਿਵੇਂ ਤਵੀਆਂ ਵਾਲੇ ਵੀਰ, ਟਰਾਲੀਆਂ ਵਾਲੇ, ਜਿਵੇਂ ਲਾ ਲਓ ਵੀ ਉਹ ਤੁਹਾਡੇ ਸਾਹਮਣੇ ਆ, ਸਕਿੰਟਾਂ ਦੀ ਖੇਡ ਹੁੰਦੀ ਆ, 1 ਮਿੰਟ, 20 ਸਕਿੰਟ, 30 ਸਕਿੰਟ, 80 ਸੈਕਿੰਡ, 90 ਸੈਕਿੰਡ, ਇੰਨਾ ਕੁ ਟਾਈਮ ਝਾਲ ਝੱਲ ਜਾਂਦਾ ਇੰਜਣ। ਹਾਂ, ਜੇ ਆਪਾਂ ਖੇਤੀ ਕਰਨੀ ਆ, ਫਿਰ ਇੰਜਣ ਅਕੋਰਡਿੰਗ, ਜਿਵੇਂ ਲਾ ਲਓ ਹੁਣ ਇਹ ਟਰੈਕਟਰ ਆ, ਇਹ ਹੈਗਾ 50 HP, ਹਨਾ, ਕਾਪੀ ਤੇ ਇਹ 60 49, 50 HP ਆ। ਤੇ ਜਦੋਂ ਇਹਨੂੰ ਕੰਪਨੀ ਨੇ ਪਹਿਲਾਂ, ਹੁਣ ਤਾਂ ਚਲੋ CRD ਆ ਗਏ ਆ, ਜਦੋਂ ਇਹਨਾਂ ਨੂੰ 60, 70, 75, 65 ਕੀਤਾ, ਉਹਨਾਂ ਨੇ ਕੰਪਨੀ ਨੇ ਕੀ ਕੀਤਾ ਵੀ ਟਰਬੋ ਲਾਈ ਆ। ਟਰਬੋ ਲਾ ਕੇ ਕੁਛ ਕੁ ਪਾਵਰਾਂ ਅੰਦਰੋਂ ਐਡਜਸਟ ਕੀਤੀਆਂ ਪੰਪ ਦਾ, ਹਨਾ। ਮੈਂ ਉਹੀ ਗੱਲ ਉਨੀ ਕੁ ਆਪਦੇ ਤਜਰਬੇ ਅਨੁਸਾਰ, ਮੈਂ ਵਾਰ-ਵਾਰ ਇਹ ਗੱਲ ਕਰਦਾ, ਮੇਰੇ ਮਗਰ ਨਾ ਲੱਗਿਓ। ਜੇ ਉਹ ਆਪਦੀ ਚੰਗੀ ਤਰ੍ਹਾਂ ਜਾਣਕਾਰੀ ਆਪਦੇ ਮਕੈਨਿਕ ਨਾਲ ਗੱਲ ਕਰਕੇ, ਕੋਈ ਨੁਕਸਾਨ ਨਾ ਕਰੋ ਚੀਜ਼ ਦਾ। ਵੀ ਉਹਨੂੰ ਆਪਾਂ ਕੀ ਕਰਦੇ ਆ ਫਿਰ, ਇੱਕ ਤਾਂ ਟਰਬੋ ਲਾ ਲਈ ਜਿਵੇਂ, ਹਨਾ, ਆਪਾਂ ਵੇਖਦੇ ਆ ਟਰਬੋ ਲੱਗ ਗਈ ਤੇ ਪੰਪ ਕੇਮ ਜੇ ਆਪਾਂ ਬਦਲਣੀ ਆ ਤੇ ਬਦਲ ਸਕਦੇ ਆ। ਉਹਦੇ ਨਾਲ ਇੰਨਾ ਵੀ ਤੁਹਾਨੂੰ ਪਤਾ ਹੀ ਆ ਵੀ ਖੋਲ ਖਲਈਆ ਜ਼ਿਆਦੇ ਹੁੰਦਾ, ਹਨਾ, ਖੋਲ ਖਲਈਆ ਕਰਨਾ ਪੈਣਾ। ਹਾਂ, ਜੇ ਮੇਰੇ ਵੀਰ ਨਹੀਂ ਖੋਲ ਖਲਈਆ ਕਰਨਾ ਚਾਹੁੰਦੇ, ਸੌਖਾ ਜਿਹਾ ਕੰਮ ਆ, ਟਰਬੋ ਲਾ ਲਓ। ਟਰਬੋ ਵੀ ਆਪਣੇ ਇੰਜਨ ਦੇ ਉੱਪਰ ਉੱਪਰ ਲੱਗ ਜਾਣੀ ਆ ਤੇ ਇੱਕ ਆਪਣੇ ਪੰਪ ਦਾ ਸੌਖਾ ਜਿਹਾ ਕੰਮ। ਪੰਪ ਦਾ ਕੋਈ ਬਾਹਲਾ ਚੱਕਰ ਨਹੀਂ। ਸਾਰੀਆਂ ਕੰਪਨੀਆਂ ਦੇ ਟਰੈਕਟਰਾਂ ਦੇ ਪੰਪ 15,000 ਤੋਂ 20, ਕਿਸੇ ਦਾ 15 ਦਾ, 20 ਦਾ, 12 ਦਾ, 15 ਦਾ, ਇੱਥੇ ਕੁ ਜੇ ਪੰਪ ਆਪਾਂ ਨੂੰ ਨਵਾਂ ਮਿਲ ਜਾਂਦਾ। ਮੈਂ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ, ਏਜੰਸੀ ਦੇ ਵਿੱਚੋਂ ਵੀ ਰੇਟ ਪਤਾ ਕਰਕੇ ਤੁਹਾਨੂੰ ਦੱਸਿਆ ਹੀ ਸੀ, 15,000 ਤੋਂ ਸ਼ੁਰੂ ਹੋ ਕੇ ਮਹਿੰਗੇ ਤੋਂ ਮਹਿੰਗੇ ਬ੍ਰਾਂਡ ਦਾ ਪੰਪ 25,000 ਤੱਕ ਦਾ ਨਵਾਂ ਪੰਪ ਜੇ ਆਪਾਂ ਲੈਣਾ ਏਜੰਸੀ ਦੇ ਵਿੱਚੋਂ। ਹਾਂ, ਜੇ ਲੈਣਾ ਆਪਾਂ ਡਿਸਪੋਜ਼ਲ, ਉਹ ਆਪਾਂ ਨੂੰ ਪਤਾ ਵੀ 10,000 ਦਾ, ਕੋਈ 10, 12, 8, 10, 12 ਇੱਥੇ ਕੁ ਜੇ ਮਿਲ ਜਾਂਦਾ ਆਪਾਂ ਨੂੰ, ਹਨਾ। ਜੇ ਕਿਸੇ ਵੀਰ ਨੇ ਓਰੀਜਨਲ ਲਾਹ ਕੇ ਰੱਖਣਾ ਆਪਦਾ, ਦੋ ਨਾਟਾ ਲਾਹ ਕੇ ਘਰੇ ਰੱਖ ਦੋ ਤੇ ਉੱਥੋਂ ਲੈ ਕੇ ਡਿਸਪੋਜ਼ਲ 10,000 ਦਾ ਜੋ ਮਰਜ਼ੀ ਕਰ ਲਓ, ਹਨਾ। ਉਹਦੇ ਨਾਲ ਆਪਣਾ ਕੀ ਆ ਵੀ ਨਵੇਂ ਤੋਂ ਨਵੀਂ ਚੀਜ਼ ਸੇਫ ਰਹਿੰਦੀ ਆ। ਹਾਂ, ਪੰਪ ਦੀ ਮੋਡੀਫਿਕੇਸ਼ਨ ਤੇ ਟਰਬੋ ਲਾਇਆ ਟਰੈਕਟਰ 10-15 HP ਵੱਧ ਜਾਂਦਾ। ਹਾਂ, ਗੱਲ ਫੇਰ ਉੱਥੇ ਹੀ ਆ ਜਾਣੀ ਹੈ। ਆਪਾਂ HP ਤਾਂ ਵਧਾ ਲਈ, ਟਰੈਕਟਰ ਜ਼ੋਰ ਮਾਰ ਜੂ, ਪਰ ਜਿਹੜੇ ਵੀਰਾਂ ਦੇ ਹੁਣ ਹੈ ਹੀ ਲੋ ਹਾਈ ਆ, ਉਹਨਾਂ ਦੇ ਫੇਰ ਇਹ ਦਿੱਕਤ ਪੈਣੀ ਆ। ਦਿੱਕਤ ਐ ਪੈਣੀ ਆ ਵੀ ਟਰੈਕਟਰ ਜ਼ੋਰ ਮਾਰ ਜੂ, ਮਗਰ ਸਫਾਈ ਨਹੀਂ ਆਉਣੀ, ਟਰੈਕਟਰ ਨਾ ਦਬੂਗਾ, ਹਨਾ, ਟਰੈਕਟਰ ਨਾ ਦਬੂਗਾ, ਪਰ ਮਗਰ ਸਫਾਈ ਦਾ ਕੀ ਕਰਾਂਗੇ ਜਦੋਂ ਇਹਦਾ ਤੋਰਾ ਹੀ ਨਾ ਸੈੱਟ ਆਇਆ। ਇਹ ਆ ਵੀ ਇਹ ਚੀਜ਼ਾਂ ਸਾਰੀਆਂ ਦੇਖਣੀਆਂ ਪੈਂਦੀਆਂ ਜਦੋਂ ਆਪਾਂ ਇਹ ਸਾਰਾ ਕੁਝ ਕਰਨਾ ਹੁੰਦਾ ਟਰੈਕਟਰ ਦੇ ਬਾਰੇ।
ਜਦੋਂ ਆਪਣਾ ਜਾਂ ਤਾਂ ਫਿਰ ਉਹਨੂੰ ਤੀਜਾ ਗੇਅਰ ਵੀ ਲਵਾਉਣਾ ਪਊਗਾ, ਜਿਵੇਂ ਆਪਾਂ ਕਰੀਪਰ ਗੇਅਰ ਕਹਿ ਦਿੰਦੇ ਆ, ਜਿਵੇਂ ਹੁਣ ਇਹਨੂੰ ਲੱਗੂਗਾ ਕਰੀਪਰ ਗੇਅਰ ਲੱਗੂਗਾ। ਤੇ ਜਿਹੜੇ ਤਾਂ ਆਉਂਦੇ ਚਲੋ ਲੋ ਹਾਈ ਮੀਡੀਅਮ, ਅੱਜ ਕੱਲ੍ਹ ਚਾਰ ਸਪੀਡਾਂ ਵੀ ਆ ਗਈਆਂ, ਜ਼ਿਆਦਾਤਰ ਲੋ ਹਾਈ ਮੀਡੀਅਮ ਵੀ ਚੱਲਦੇ ਆ। ਹਾਂ, ਉਹਨਾਂ ਦੇ ਇੰਨਾ ਵੀ ਆਪਾਂ ਗੇਅਰਾਂ ਦੀ ਐਡਜਸਟਮੈਂਟ ਹੋ ਜਾਂਦੀ ਆ, ਤੋਰੇ ਸਲੋ ਤੋਂ ਸਲੋ ਹੋ ਜਾਂਦੇ ਆ, ਉਹ ਫਾਇਦਾ ਹੋ ਜਾਂਦਾ ਆਪਾਂ ਨੂੰ, ਹਨਾ, ਇਹ ਗੱਲ ਆ। ਤੇ ਮੇਰਾ ਵੀਰ, ਇਹ ਚੀਜ਼ਾਂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਆਪਦਾ ਧਿਆਨ ਨਾਲ ਚੰਗੀ ਤਰ੍ਹਾਂ ਜਾਣਕਾਰੀ ਲੈ ਕੇ ਕੋਈ ਵੀ ਤਜਰਬਾ ਕਰਨਾ ਹੁੰਦਾ ਨਾ ਮੇਰਾ ਵੀਰ, ਪਹਿਲਾਂ ਉਸ ਚੀਜ਼ ਨੂੰ ਚੰਗੀ ਤਰ੍ਹਾਂ ਪਰਖ ਲਿਆ ਕਰੋ ਯਾਰ, ਹਨਾ, ਵੀ ਆਪਾਂ ਉਹ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਆਪਾਂ ਨੂੰ ਫਿੱਟ ਬੈਠੂਗਾ ਕਿ ਨਹੀਂ ਬੈਠੂਗਾ। ਹੁਣ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜਿਵੇਂ ਇਹ ਵਾਲਾ ਮੇਰਾ ਟਰੈਕਟਰ ਆ, ਇਹਨੂੰ ਮੈਂ turbo ਵੀ ਲਾ ਲਈ, ਪੰਪ ਵੀ ਮੋਡੀਫਾਈ ਕਰਾ ਲਿਆ, ਹਾਂ ਜ਼ੋਰ ਵੱਧ ਗਿਆ, ਹਲ ਤਵੀਆਂ ਤਾਂ ਵਧੀਆ ਚੱਲਣਗੀਆਂ, ਉਹ 'ਤੇ ਤਾਂ ਕੋਈ ਚੱਕਰ ਨਹੀਂ ਵੀ ਟਰੈਕਟਰ ਤਕੜਾ ਹੋ ਗਿਆ। ਪਰ ਜਦੋਂ ਪੰਗਾ ਕੀ ਪੈਣਾ, ਰੋਟਾਵੇਟਰ, ਸੁਪਰ ਸੀਡਰ, ਜੇ ਤੁਹਾਡੀ ਉਹ ਖੇਤੀ ਆ, ਫਿਰ ਮੇਰਾ ਵੀਰ ਧਿਆਨ ਨਾਲ, ਫਿਰ ਆਪਦਾ ਸੋਚ ਸਮਝ ਕੇ ਕਰੀਪਰ ਗੇਅਰ ਲਵਾ ਲਿਓ, ਹਨਾ, ਫਿਰ ਕੰਮ ਚੱਲੂਗਾ। ਕਿਉਂਕਿ ਇਕੱਲਾ ਐਵੇਂ ਨਹੀਂ ਹੁੰਦਾ ਹੁੰਦਾ ਵੀ ਆਪਾਂ ਇੰਜਣ ਹੀ ਤਕੜਾ ਕਰ ਲਈਏ ਤੇ ਕਈ ਟਰੈਕਟਰ ਮਗਰੋਂ ਕੋਈ ਨਾ ਕੋਈ ਤੋੜ ਭੰਨ ਜਾਂ ਐਡਜਸਟਮੈਂਟ ਉੱਦਾਂ ਦੀ ਨਾ ਆਵੇ, ਫਿਰ ਕੀ ਫਾਇਦਾ ਆਪਣੇ ਪੈਸੇ ਲੱਗਿਆਂ ਦਾ। ਇਹ ਚੀਜ਼ਾਂ ਸਾਰੀਆਂ ਮੇਰਾ ਵੀਰ ਦੇਖ ਕੇ ਸਮਝ ਕੇ। ਤੇ ਇੱਕ ਚੀਜ਼ ਹੋਰ ਮੈਂ ਦੱਸ ਦਿੰਦਾ, ਚਲੋ ਅੱਜ ਕੱਲ੍ਹ ਨਾ ਸੁਪਰ ਸੀਡਰ ਚੱਲੇ ਆ ਤੇ ਲਿਫਟ ਦਾ ਬਹੁਤ ਪੰਗਾ ਰਹਿੰਦਾ ਵੀ ਟਰੈਕਟਰਾਂ ਦੀ ਜਾਨ ਨਿਕਲਦੀ ਆ ਲਿਫਟ ਦੀ। ਸੌਰੀ ਮੇਰਾ ਵੀਰ, ਮੈਂ ਰਾਤ ਨੂੰ ਵੀਡੀਓ ਬਣਾਉਂਦਾ ਪਿਆ ਕਿਉਂਕਿ ਦਿਨੇ ਨਿਕਲ ਨੁਕਲ ਜਾਈਦਾ ਕਿਸੇ ਪਾਸੇ ਵੀਰ ਭਰਾਵਾਂ ਕੋਲੇ। ਅੱਜ ਕੱਲ੍ਹ ਚੱਲਦਾ ਪਿਆ ਵੀ ਜੈਕ ਲਾਉਣ ਵਾਲਾ ਸਿਸਟਮ, ਇੱਥੇ ਥੱਲਿਓਂ ਆਪਾਂ ਬਣਾ ਕੇ ਪਟੀਸ਼ਨ ਲਾ ਲਓ ਆਪਣਾ, ਉਹ ਬਣਾ ਕੇ ਤੇ ਇੱਥੇ ਆਪਾਂ ਜੈਕ ਲਾਉਣੇ ਆ। ਉਹਦਾ ਖਰਚਾ ਵੀ ਮੇਰੇ ਵੀਰ ਪੁੱਛਦੇ ਰਹਿੰਦੇ ਆ। ਇੱਕ ਤਾਂ ਨਾ ਮੇਰਾ ਵੀਰ ਮੈਂ ਖਰਚਾ ਤਾਂ ਚਲੋ ਦੱਸ ਦਿੰਦਾ 10 ਤੋਂ 15,000, ਪਰ ਇਹ ਨਾ ਕੀ ਚੱਕਰ ਹੁੰਦਾ ਵੀ ਅਲੱਗ-ਅਲੱਗ ਸਿਸਟਮ ਹੁੰਦਾ ਹਰ ਇੱਕ ਦਾ, ਕਿਉਂਕਿ ਜੈਕ ਆਉਣਾ ਹੁਣ ਉਹ ਜੈਕ ਦੀ ਕੁਆਲਿਟੀ ਆ ਆਪਣੇ ਦੁਕਾਨਦਾਰ ਤੋਂ, ਹਨਾ, ਮੇਰੇ ਤੋਂ ਕੋਈ ਚੀਜ਼ ਕਿੰਨੇ ਦੀ ਮਿਲਦੀ ਆ। ਜੇ ਹੁਣ ਮੈਂ ਪੰਪ ਦਾ ਰੇਟ ਹੀ ਤੁਹਾਨੂੰ ਦੱਸਿਆ 15,000 ਰੁਪਈਆ ਆਪਾਂ ਨੂੰ। ਹੁਣ ਮੈਂ ਫਿਰ ਜੇ ਕਿਸੇ ਬ੍ਰਾਂਡ ਦਾ ਨਾਂ ਲਿਆ, ਵੀਰ ਮੇਰੇ ਫਿਰ ਕਹਿਣਗੇ। ਇੱਕ ਆਪਣੇ ਵੀਡੀਓ ਦੇ ਵਿੱਚ ਹੀ ਵੀਰ ਨੇ ਦੱਸਿਆ ਵੀ ਨਵਾਂ ਪੰਪ, ਨਵਾਂ ਏਜੰਸੀ ਦੇ ਵਿੱਚੋਂ 15,000 ਰੁਪਏ ਦਾ ਪੰਪ ਆ, ਨਵਾਂ ਡੀਜ਼ਲ ਪੰਪ, ਡੀਜ਼ਲ। ਇੱਥੇ ਹੈ ਨਹੀਂ, ਇੱਥੇ ਹੈ ਨਹੀਂਗਾ ਉਹ। ਤੇ ਡੀਜ਼ਲ ਪੰਪ 15,000 ਦਾ, ਹਨਾ, ਤੇ ਕਿਸੇ ਕੰਪਨੀ ਦਾ 20 ਦਾ, 18 ਦਾ, 25 ਦਾ, ਐਂਡ ਤੋਂ ਐਂਡ ਮੈਂ ਤਾਂ ਜਿਹੜਾ ਸੁਣਿਆ ਯਾਰ 22, 23, 25 ਇੱਥੇ ਕੁ ਜੇ ਆ, ਜਿੰਨਾ ਕੁ ਮੈਂ ਪੰਪ ਦਾ ਰੇਟ ਸੁਣਿਆ ਵੱਧ ਤੋਂ ਵੱਧ, ਹਨਾ। ਬਾਕੀ ਤੁਸੀਂ ਆਪਦੇ ਹਿਸਾਬ ਕਿਤਾਬ ਨਾਲ ਕਰ ਲਿਓ। ਤੇ ਮੇਰਾ ਵੀਰ ਪਾਉਣੇ ਆ, ਉਹ ਪਿਛਲੇ ਜੈਕ ਦਾ ਰੇਟ ਵੀ ਦੱਸਤਾ ਆਪਣੇ 15,000 ਰੁਪਈਆ, 11, 12, 13 ਇੱਥੇ ਕੁ ਜੇ ਯਾਰ, ਆਪੋ ਆਪਣੀ ਲੱਗੀ ਫੱਬੀ ਆ, ਜਿੱਥੇ ਕੁ ਜੇ ਕੋਈ ਲੱਗ ਜੇ, ਹਨਾ। ਆਪ ਫਿੱਟ ਕਰਨਾ ਤੁਸੀਂ ਆਪ ਵੀ ਕਰ ਸਕਦੇ ਹੋ, ਕੋਈ ਬਾਹਲਾ ਵੱਡਾ ਚੱਕਰ ਨਹੀਂ ਹੈਗਾ ਉਹਦਾ ਵੀ ਉਹ ਕਿਤੇ ਕਿੱਡਾ ਕੁ ਕੰਮ ਆ ਯਾਰ, ਆਪਦਾ ਆਪਾਂ ਆਪ ਕਰ ਸਕਦੇ ਆ, ਹਨਾ।
ਕਿਉਂਕਿ ਉਹ ਵਾਪਸੀ ਦੇਣੀ ਹੁੰਦੀ ਆ ਤੇ ਜੈਕ ਨੂੰ ਹਨਾ ਇੱਕ ਹਿਸਾਬ ਦਾ ਅੰਦਰੋਂ ਪਾਈਪ ਦੇਣੀ ਆ। ਤੇ ਪਰ ਇੰਨਾ ਵੀ ਫਿਰ ਵੀ ਆਪਣੇ ਹੁੰਦੇ ਹੀ ਆ ਯਾਰ ਲੋਕਲ ਵੀਰ, ਮਿਸਤਰੀ ਵੀਰ, ਉਹ ਸਾਰਾ ਕੁਝ ਕਰ ਦਿੰਦੇ ਆ। ਉਹ ਕਿੱਡਾ ਕੁ ਕੰਮ ਹੁੰਦਾ, ਉਹ ਤਾਂ 10 ਮਿੰਟਾਂ ਦੀ ਗੱਲ ਆ। ਥੱਲਿਓਂ ਇੱਥੋਂ ਬਣਾ ਕੇ ਉਹਦਾ ਸਿਸਟਮ ਤੇ ਇੱਥੇ ਜੈਕ ਨੂੰ ਆਪਾਂ ਸਕੰਜਾ ਲਾ ਕੇ ਤੇ ਜੈਕ ਹੀ ਲਾਉਣਾ ਤੇ ਅੰਦਰੋਂ ਉਹਦੀ ਪਾਈਪ ਲੱਗ ਜਾਣੀ ਆ। ਉਹ ਤਾਂ ਕੋਈ ਬਾਹਲਾ ਤਗੜਾ ਸਿਸਟਮ ਨਹੀਂ। ਤੇ ਮੇਰਾ ਵੀਰ ਪਾ ਸਕਦੇ ਹੋ ਟਾਇਰ, ਜੇ ਕਿਸੇ ਨੇ ਟਾਇਰ ਪਾਉਣੇ ਆ, ਉਹ ਕੋਈ ਬਾਹਲਾ ਤਗੜਾ ਸਿਸਟਮ ਹੈ ਨਹੀਂ। ਪਰ ਇੰਨਾ ਕੁ ਆ ਵੀ ਗੇਅਰਾਂ ਦੀਆਂ ਸਪੀਡਾਂ ਦਾ ਧਿਆਨ ਰੱਖ ਲਿਓ ਵੀ ਤੁਹਾਡੇ ਕਿਹੜੀਆਂ ਸਪੀਡਾਂ ਨੇ, ਕੀ ਹਿਸਾਬ ਕਿਤਾਬ ਆ, ਉਸ ਹਿਸਾਬ ਨਾਲ ਹਨਾ, ਕਿਉਂਕਿ ਸਿੱਧੇ ਇਦਾਂ ਹੀ ਨਾ ਪਾ ਦਿਓ। ਲੋ ਹਾਈ ਵਾਲੇ ਮੇਰਾ ਵੀਰ ਥੋੜ੍ਹਾ ਜਿਹਾ ਜ਼ਿਆਦਾ ਸੋਚ ਸਮਝ ਲਿਓ, ਪਾ ਲਿਓ, ਮੈਂ ਕਿਸੇ ਨੂੰ ਰੋਕਦਾ ਨਹੀਂ, ਕਿਉਂਕਿ ਉਹ ਆਪੋ ਆਪਣੀ ਇੱਛਾ ਹੁੰਦੀ ਤੇ ਆਪਦੀ ਖੇਤੀ ਦਾ ਹਿਸਾਬ ਲਾ ਲਿਆ ਕਰੋ ਵੀ ਆਪਾਂ ਖੇਤੀ ਕਿਹੜੀ ਕਰਨੀ ਆ, ਆਪਾਂ ਨੂੰ ਕਿਹੜੀ ਸੂਟ ਕਰਦੀ ਆ ਹਨਾ। ਕਿਉਂਕਿ ਜੇ ਤਾਂ ਹਲ ਤਵੀਆਂ ਚਲਾਉਣੇ ਆ, ਟਰਾਲੀ ਚਲੋ ਚਲਾਉਣੀ ਆ, ਫਿਰ ਤਾਂ ਲੋ ਹਾਈ ਚੱਲ ਜੂ। ਜੇ ਸੁਪਰ ਸੀਡਰ ਤੇ ਰੂਟਾਵੇਟਰ ਚਲਾਉਣਾ, ਫਿਰ ਮੇਰਾ ਵੀਰ ਥੋੜ੍ਹਾ ਜਿਹਾ ਔਖਾ ਯਾਰ, ਕਿਉਂਕਿ ਮੈਂ ਵਾਰ-ਵਾਰ ਉਹੀ ਗੱਲ ਕਰਦਾ ਵੀ ਇੰਜਨ ਤਗੜਾ ਕਰਨ ਦਾ ਫਾਇਦਾ ਨਹੀਂ ਜਦੋਂ ਮਗਰ ਹੀ ਨਾ ਸਫਾਈ ਆਈ। ਮਗਰ ਸਫਾਈ ਤਾਂ ਤਾਂ ਹੀ ਆਊਗੀ ਨਾ ਜਿੰਨਾ ਟਰੈਕਟਰ ਸਲੋ ਹੋਊਗਾ, ਕਿਉਂਕਿ ਰੂਟਾਵੇਟਰ ਘੁਮਾਵਾਂਗੇ। ਹਾਂ, ਇਦਾਂ ਹੋ ਸਕਦਾ ਜੇ ਆਪਾਂ ਰੂਟਾਵੇਟਰ ਦੇ ਚੱਕਰ ਓਨੇ ਕੁ ਤੇਜ਼ ਕਰ ਦਈਏ, ਪਰ ਗੱਲ ਫੇਰ ਉੱਥੇ ਆ ਜਾਂਦੀ ਯਾਰ, ਉਹ ਸਵਾਦ ਜਿਹਾ ਨਹੀਂ ਆਉਂਦਾ। ਜੇ ਆਪਾਂ ਗਰਾਰੀ ਚਲੋ ਰੂਟਾਵੇਟਰ ਜਾਂ ਸੁਪਰ ਸੀਡਰ ਦੀ ਮਗਰੋਂ ਚੇਂਜ ਕਰ ਦਿੰਦੇ ਆ ਗਰਾਰੀਆਂ ਹਨਾ, 16, 19, 21, ਜਿਹੜੀ ਵੀ ਆਪਾਂ ਪਾਉਣੀ ਆ ਤੇ ਉਹ ਕਰ ਦੇਣਗੇ, ਪਰ ਉਹ ਮੇਰੇ ਹਿਸਾਬ ਨਾਲ ਐਡਾ ਯਾਰ ਉਹ ਗੱਲ ਜੀ ਬਣਦੀ ਨਹੀਂ। ਜਾਂ ਤਾਂ ਫਿਰ ਗੇਅਰ ਹੀ ਲਵਾ ਲਵੇ ਤੀਸਰਾ ਹਨਾ, ਉਹਦੇ ਤੇ ਵੀ ਜ਼ਿਆਦਾ ਖਰਚਾ ਨਹੀਂ ਆਉਂਦਾ। ਉਹ ਵੀ ਖਰਚਾ ਮੈਂ ਵੀਡੀਓ ਦੇ ਵਿੱਚ ਵੀਰ ਨੇ ਦੱਸਿਆ ਸੀਗਾ ਵੀ ਉਹ ਕਿੰਨੇ ਕੁ ਦਾ ਲੱਗੂਗਾ। ਤੇ ਹੁਣ ਮੈਂ ਸਾਰੇ ਖਰਚੇ ਰਿਵੀਲ ਕਰਤੇ ਤੇ ਮੇਰੇ ਵੀਰਾਂ ਨੇ ਕਹਿਣਾ ਵੀ ਤੂੰ ਜ਼ਿਆਦਾ ਕੰਮ ਚੱਕੀ ਜਾਂਦਾ ਵਾ। ਤੇ ਆ ਹੁੰਦੇ ਯਾਰ, ਆਪਾਂ ਜਿੱਥੋਂ ਹੁਣ ਟਰੈਕਟਰਾਂ ਦਾ ਕੰਮ ਕਰਾਉਣੇ ਆ ਰਿਪੇਅਰ ਦਾ, ਆਪਣੇ ਜਾਣਕਾਰ ਹੁੰਦੇ ਹੀ ਆ ਸਾਰੇ ਵੀਰ ਭਰਾ ਹਨਾ, ਇੱਕ ਦੂਜੇ ਨੂੰ ਏਜੰਸੀ ਵਾਲੇ ਆਪਣੇ ਭਾਈ ਸਾਰੇ ਇੱਕ ਦੂਜੇ ਨੂੰ ਜਾਣਦੇ ਆ। ਤੇ ਜਿਵੇਂ ਹੁਣ ਇੱਕ ਚੀਜ਼ ਹੋਰ ਆ ਟਾਇਰਾਂ ਦੀ ਆਪਣੀ ਆ ਗਈ, ਅੱਜ ਵਾਲੀ ਗੱਲ ਆਪਣੇ ਟਾਇਰਾਂ ਦੀ ਸੀਗੀ ਵੀ ਜਿਵੇਂ ਆਹ ਟਾਇਰਾਂ ਦਾ, ਇਹ ਟਾਇਰ ਆਪੋ ਆਪਣਾ ਸਿਸਟਮ ਆ। ਜਿਵੇਂ ਹੁਣ ਆਹ ਰੇਡੀਅਲ ਟਾਇਰ ਆ, ਆਪਾਂ ਕੋਈ ਵੀ ਟਰੈਕਟਰ ਆ, ਆਪਣੇ ਤਿੰਨੇ ਟਰੈਕਟਰਾਂ ਨੂੰ ਰੇਡੀਅਲ ਟਾਇਰ ਆ ਏਜੰਸੀ ਚੋਂ ਲਿਆਂਦੇ, ਆਪਾਂ ਤਾਂ ਪਹਿਲੇ ਦਿਨ ਹੀ ਬਦਲਾਤੇ ਸੀਗੇ। ਇਹਦੇ ਵੀ ਪਹਿਲੇ ਦਿਨ ਹੀ ਬਦਲਾਤੇ, 5310 ਦੇ ਵੀ ਬਦਲਾਤੇ। ਉਹ ਜਿਹੜਾ ਆਪਣਾ 14 ਮਾਡਲ ਜੌਂਡੀਅਰ ਆ, ਉਦੋਂ ਰੇਡੀਅਲ ਟਾਇਰ ਆਉਂਦੇ ਨਹੀਂ ਸੀ, ਉਹਦੇ ਨਹੀਂ ਸੀ ਬਦਲਾਏ। ਉਹਦੀ ਇੱਕ ਜੋੜੀ ਘਸਾ ਕੇ ਫਿਰ ਉਹਦੇ ਤੋਂ ਹੀ ਸਾਨੂੰ ਪਤਾ ਲੱਗਾ ਸੀਗਾ, ਕਿਉਂਕਿ ਜਿਹੜਾ 14 ਮਾਡਲ ਜੌਂਡੀਅਰ ਆ ਸਾਡਾ, ਉਹਦੇ ਟਾਇਰ ਚੱਲੇ ਸੀਗੇ ਆਪਣਾ 400 ਘੰਟਾ। ਹੁਣ ਵਾਲਾ ਆਪਣਾ ਟਰੈਕਟਰ ਉਹ 1000 ਘੰਟਾ ਹੋ ਗਿਆ ਤੇ ਹਾਲੇ ਤੱਕ ਵੀ ਤੁਸੀਂ ਦੇਖਦੇ ਹੋਵੋਗੇ ਉਹਦੀ ਗੁੱਡੀ ਐਂ ਦੀ ਐਂ ਹੀ ਖੜੀ ਆ ਜਿਵੇਂ ਆ ਆ। ਤੇ ਚਲੋ ਇਹਦਾ ਤਾਂ ਮੀਟਰ ਖਰਾਬ ਆ ਕਰਮਾਂ ਵਾਲੇ ਦਾ।
ਤੇ ਉਹਦੀ ਗੁੱਡੀ ਉਵੇਂ ਦੀ ਉਵੇਂ ਖੜ੍ਹੀ ਆ। ਆਪਾਂ ਤਾਂ ਤਾਂ ਪਾ ਲਈਦੇ ਆ ਵੀ ਇਹਨਾਂ ਦੀ ਘਸਾਈ ਬਹੁਤ ਜ਼ਿਆਦਾ ਘੱਟ ਆ। ਇਹ ਦੇਖਣ ਨੂੰ ਗੁੱਡੀ ਬਹੁਤ ਥੋੜ੍ਹੀ ਜਿਹੀ ਲੱਗਦੀ ਆ। ਇਹ ਹੈਗੇ BKT ਦੇ। ਹੁਣ ਹੋਰ ਬ੍ਰਾਂਡ ਵੀ ਆਉਂਦੇ ਆ, ਅਲਾਇੰਸ ਦੇ ਟਾਇਰ ਆਉਂਦੇ ਆ, ਉਹਨਾਂ ਦੀ ਗੁੱਡੀ ਬਹੁਤ ਤਗੜੀ ਆ। ਜਿਵੇਂ ਨਾ ਕਈ ਇਹ ਦੇਖਣ ਨੂੰ ਐਂ ਲੱਗਦਾ ਜਿਵੇਂ ਆਪਣੇ, ਜਿਵੇਂ ਡੈਡੀ ਨੇ ਜਦੋਂ ਦੇਖੇ ਤਾਂ ਡੈਡੀ ਕਹਿੰਦਾ ਇਹ ਤਾਂ ਪਹਿਲਾਂ ਹੀ ਘਸੇ ਜਿਹੇ ਆ। ਤੇ ਅਸੀਂ ਵੀ ਕਹੀਏ ਯਾਰ ਇਹਨਾਂ ਦੀ ਤਾਂ ਗੁੱਡੀ ਹੈ ਨਹੀਂ ਗੀ, ਪਰ ਇਹ ਨਾ ਚੱਲਦੇ ਬਹੁਤ ਲਿਫ ਕੇ, ਇਹਨਾਂ ਦੇ ਵਿੱਚ 30 ਪਾਉਂਡ ਹਵਾ ਹੁਣ ਵੀ ਇਸ ਟਾਈਮ ਵੀ, ਤੇ ਇਹ ਤਾਂ ਵੀ ਨਾ ਉਹਦਾ ਢਿੱਡ ਜਿਹਾ ਕੱਢ ਕੇ ਹੀ ਚੱਲਦੇ ਆ। ਕਹਿਣ ਦਾ ਮਤਲਬ ਟਾਇਰ ਬਹੁਤ ਜ਼ਿਆਦਾ ਚੌੜਾ ਹੋ ਜਾਂਦਾ ਤੇ ਧਰਤੀ ਨਾਲ ਪੂਰਾ ਗ੍ਰਿਪ ਬਣਾ ਕੇ ਫੇਰ ਚੱਲਦਾ। ਤੇ ਇਹ ਮਤਲਬ ਆਪਾਂ ਤਾਂ ਪਵਾਏ ਆ, ਇਹ ਤੁਸੀਂ ਮੇਰਾ ਵੀਰ ਦੇਖ ਲਿਓ ਵੀ ਤੁਹਾਨੂੰ ਕਿੱਦਾਂ ਸੈੱਟ ਬਹਿੰਦਾ, ਹਨਾ। ਵੀ ਆਪਾਂ ਨੂੰ ਤਾਂ ਇਹਨਾਂ ਦਾ ਫਾਇਦਾ ਲੱਗਾ, ਇਹ ਕਰਮਾਂ ਵਾਲੇ ਘਸਦੇ ਨਹੀਂ ਗੇ। ਇੱਕ ਤਾਂ ਆਪਾਂ ਉਹ ਦੂਜੇ ਜੌਂਡੀਅਰ ਨਾਲ ਤੁਹਾਨੂੰ ਦੱਸਿਆ ਹੋਣਾ, ਆਪਾਂ ਕਿਰਾਇਆ ਵੀ ਕੀਤਾ, ਤਿੰਨ ਸੀਜ਼ਨ ਲਾਏ ਆਪਾਂ ਕਰਾਹ ਦੇ। ਆਲੂਆਂ ਦੇ ਵੀ ਗੇੜੇ ਚਲੋ ਵਿੱਚੋਂ ਵਿੱਚੋਂ ਲਾਏ ਉਹਨਾਂ ਨੂੰ ਆਪਾਂ, ਚਲੋ ਜ਼ਿਆਦਾ ਗੇੜੇ ਤਾਂ ਨਹੀਂ ਮੰਨਦੇ, ਸੜਕ ਤੇ ਵੀ ਚੱਲੇ ਆ। ਤੇ ਪਰ ਇੰਨਾ ਵੀ ਇਹ ਟਾਇਰ ਸਾਨੂੰ ਫਿੱਟ ਆ, ਉਹ ਕਰਮਾਂ ਵਾਲੇ ਟਾਇਰ ਹੱਲੇ ਵੀ ਪਏ ਆ, ਅੱਧੇ ਪਏ ਆ। ਤੇ 14 ਤੋਂ ਲਾ ਲਓ ਤੁਸੀਂ, 18 ਚ ਆਪਾਂ ਪਵਾਏ, 19 ਚ ਲਾ ਲਓ ਪਵਾ ਲਏ ਹੋਣਗੇ, ਤੇ 25 ਚੱਲ ਪਿਆ ਹੁਣ, 5, 6, 6-7 ਸਾਲ ਹੋ ਗਏ ਕਰਮਾਂ ਵਾਲਿਆਂ ਨੂੰ, ਤੇ ਉਹ ਹੱਲੇ ਵੀ 3 ਸਾਲ ਚੱਲ ਜਾਣੇ ਆ। ਬਾਕੀ ਚਲਾਈ ਤੇ ਡਿਪੈਂਡ ਹੁੰਦਾ ਹੈ ਵੀ ਆਪਣੀ ਖੇਤੀ ਕਿੰਨੀ ਆ, ਆਪਾਂ ਚਲਾਉਣੇ ਕਿੰਨੇ ਆ, ਹਨਾ। ਘੰਟਿਆਂ ਦੇ ਹਿਸਾਬ ਨਾਲ ਉਹਦਾ ਘਸਾਈ ਹੁੰਦੀ। ਵੀ ਅਸੀਂ ਜਿੰਨਾ ਕੁ ਨਿਚੋੜ ਕੱਢਿਆ ਆਪਣੇ ਟਰੈਕਟਰ, ਜਿੰਨੀ ਕੁ ਖੇਤੀ ਆਪਾਂ ਪਹਿਲਾਂ ਕਰਦੇ ਸੀਗੇ, ਹੁਣ ਵੀ ਓਨੀ ਹੀ ਆ। ਤੇ ਕਰਮਾਂ ਵਾਲੇ ਬਹੁਤ ਸੋਹਣੇ ਚੱਲੇ ਆ, ਬਹੁਤ ਜ਼ਿਆਦਾ ਸੋਹਣੇ ਉਹ ਟਾਇਰ ਚੱਲੇ ਆ। ਤੇ ਦੱਸਿਓ ਮੇਰਾ ਵੀਰ ਆਪਣੀ ਤੁਹਾਡੇ ਭਰਾ ਦੇ ਪਰਸਨਲ ਜਿੰਨੇ ਕੁ ਸੁਝਾਅ ਹੁੰਦੇ, ਮੇਰੇ ਵੀਰ ਆਪਾਂ ਨੂੰ ਪੁੱਛਦੇ ਰਹਿੰਦੇ ਆ, ਹਨਾ, ਵੀ ਕੀ ਹਿਸਾਬ ਕਿਤਾਬ ਆ। ਤੇ ਪਾਵਰ ਵਾਲੀ ਗੱਲ ਤਾਂ ਆਪਾਂ ਬਹੁਤ ਥਾਵਾਂ ਤੇ ਹੀ ਦੱਸੀ ਆ। ਜੇ ਤਾਂ ਬਾਹਲਾ ਹੀ ਕੀੜਾ, ਬਾਹਲਾ ਜ਼ਿਆਦਾ ਵੱਡਾ ਕੀੜਾ, ਕੇਮ, ਟਰਬੋ ਤੇ ਪੰਪ, ਤਿੰਨ ਚੀਜ਼ਾਂ ਵਾ। ਜੇ ਕੋਈ ਬਾਹਲਾ ਤਕੜਾ, ਹਨਾ, ਉਹ ਹੈਗਾ ਵੀ ਮੈਂ ਕੁਛ ਅਲੱਗ ਜਿਹਾ ਹੀ ਕਰਨਾ, ਫਿਰ ਤਾਂ ਇਹ ਚੀਜ਼ਾਂ, ਉਹ ਵੀ ਕੁਛ ਕੁਛ ਮਾਡਲਾਂ 'ਚ ਆ। ਇੱਦਾਂ ਨਹੀਂ ਹੈਗਾ ਵੀ ਆਪਾਂ ਸਾਰੇ ਮਾਡਲਾਂ ਦੀ ਗੱਲ ਕਰਦੇ ਨਾ, ਕੁਛ ਕੁਛ ਮਾਡਲਾਂ 'ਚ ਆ, ਉਹ ਵੀ ਉਹਨਾਂ 'ਚ ਤੇ ਸਿਸਟਮ ਚੇਂਜ ਹੋ ਜਾਂਦੇ ਆ। ਜਿਵੇਂ ਉਹਨਾਂ ਦੇ ਵਿੱਚ ਪਹਿਲਾਂ ਉਹ ਮਾਡਲ ਆਉਂਦੇ ਸੀਗੇ, ਫਿਰ ਦੂਜੇ ਮਾਡਲ ਆ ਗਏ, ਸਮੇਂ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਮਾਡਲ ਚੇਂਜ ਹੋਏ, ਹਨਾ, ਇੱਦਾਂ ਹੁੰਦਾ ਹੁੰਦਾ। ਹਾਂ, ਇੱਦਾਂ ਇਹਨਾਂ ਦੇ ਵੀ ਬੋਰ ਬਾਰ ਵੱਡੇ ਹੋ ਜਾਂਦੇ, ਜਿਵੇਂ ਹੁਣ ਇਹ ਪ੍ਰੀਤ ਆ ਆਪਣਾ 6049, ਇਹ ਵੀ ਹੋ ਜਾਂਦੇ ਆ ਵੱਡੇ ਜੇ ਕਰਨੇ ਆ ਤੇ ਸਾਰਾ ਕੁਛ ਹੋ ਜਾਂਦਾ, ਹੋਣ ਨੂੰ ਤਾਂ ਕੀ ਨਹੀਂ ਹੁੰਦਾ। ਪਰ ਗੱਲ ਕੀ ਆ ਵੀ ਆਪਣਾ ਦਿਲ ਕਰਦਾ ਹੁੰਦਾ ਵੀ ਚੀਜ਼ ਸਾਡੀ ਓਰੀਜਨਲ ਜਿਹੀ ਰਹਿ ਜੇ, ਵੀ ਇੰਜਣ ਨਾ ਖੁੱਲ੍ਹੇ ਯਾਰ ਜ਼ਿਆਦਾ, ਹਨਾ। ਵੀ ਆਪਾਂ ਇੰਜਣ ਖੁੱਲ੍ਹਣਾ ਕਿਹਨੂੰ ਕਹਿੰਦੇ ਆ? ਵੀ ਸਾਰਾ ਹੀ ਇੰਜਣ, ਉਹ ਚੀਜ਼ ਤੋਂ ਆਪਾਂ ਕਹਿੰਦੇ ਹੁੰਦੇ ਵੀ ਚਲੋ ਜਿੰਨਾ ਕੁ ਬਚ ਜੇ, ਹਨਾ, ਓਨਾ ਕੁ ਵੀ ਆਪਣਾ ਕੰਮ ਚੱਲਦਾ ਹੋ ਜੇ, ਉਹ ਹਿਸਾਬ ਕਿਤਾਬ ਹੁੰਦਾ। ਮੈਂ ਤਾਂ ਕਿਹਾ ਵੀ ਚਲੋ ਟਰਬੋ ਵੀ ਉੱਤੇ ਹੀ ਲੱਗ ਜਾਣੀ, ਪੰਪ ਦਾ ਖਰਚਾ ਵੀ ਤੁਹਾਨੂੰ ਦੱਸਤਾ। ਜੇ ਕਿਸੇ ਨੇ ਸਿੱਧਾ ਲੈ ਕੇ 75 ਲਾਉਣਾ, 75 ਲਾ ਲਓ, ਪਲੰਜਰ ਚੇਂਜ ਕਰਾਉਣੇ, ਪਲੰਜਰ ਕਰਾ ਲਓ। ਅੱਜ ਕੱਲ੍ਹ ਡਾਇਫਰਾਮ ਦਾ ਰਿਵਾਜ ਚੱਲਿਆ। ਮੈਂ ਲਾਸਟ ਵੀਡੀਓ 'ਚ ਵੀ ਗੱਲ ਕੀਤੀ ਸੀ ਡਾਇਫਰਾਮ ਦੀ, ਹਲੇ ਤੱਕ ਮੈਂ ਮਾਈਲੇਜ ਨਹੀਂ ਗੀ ਕੱਢੀ ਵੀ ਉਹਦੇ ਨਾਲ ਕਿੰਨੀ ਐਵਰੇਜ ਦਊਗਾ।
ਹਾਂ, ਇੰਨਾ ਕੁ ਪਤਾ ਵੀ ਡਾਇਫਰਾਮ ਜ਼ੋਰ ਬਹੁਤ ਨਜਾਇਜ਼ ਮਾਰਦੀ ਆ, ਇਹ ਮੈਨੂੰ ਪਤਾ। ਉਹ ਮੈਂ ਉਦੋਂ ਵੀ ਦੱਸਿਆ ਸੀ। ਜਿਵੇਂ ਹੁਣ ਆਪਣੇ ਵਾਲੇ ਟਰੈਕਟਰਾਂ ਦੇ ਪੰਪ ਮੋਡੀਫਾਈ ਆ, ਇਹਨਾਂ ਦਾ ਤਾਂ ਆਪਾਂ ਨੂੰ ਪਤਾ ਨਾ, ਪਲੰਜਰ ਚੇਂਜ ਕੀਤਿਆਂ ਵੀ ਚਲੋ ਵੱਡੇ ਟਰੈਕਟਰ ਦੇ ਹੀ ਪਾਉਣੇ ਹੁੰਦੇ ਆ, ਤੇ ਐਵਰੇਜ ਵੀ ਵਧੀਆ ਤੇ ਟਰੈਕਟਰ ਜ਼ੋਰ ਵੀ ਬਹੁਤ ਲਾਉਂਦੇ ਆ। ਆਪਾਂ ਤਾਂ ਕਰਕੇ ਜਿੰਨੀ ਕੁ ਗੱਲ ਆਪਦੇ ਤੇ ਤਜਰਬਾ ਕੀਤਾ ਹੋਵੇ ਓਨਾ ਕੁ ਦੱਸਦੇ ਹੁੰਦੇ, ਜ਼ਿਆਦਾ ਨਹੀਂ। ਤੇ ਲਿਫਟ ਦੀ ਜੇ ਤੁਸੀਂ ਪਾਵਰ ਵਧਾਉਣੀ ਆ, ਜੈਕ ਲਾ ਸਕਦੇ ਹੋ। ਅੰਦਰ ਦਾ ਕਿਉਂਕਿ ਕੁਛ ਹੋਣਾ ਨਹੀਂ, ਅੰਦਰ ਸਿਲੰਡਰ ਹੁੰਦਾ ਹਨਾ, ਉਹ ਚੇਂਜ ਕਰਨਾ ਪਊ ਜੇ ਕਰਨਾ ਤੇ। ਉਹ ਬਾਹਲਾ, ਕਿਉਂਕਿ ਅੰਦਰ ਬਾਡੀ ਬੂਡੀ ਦਾ ਸਿਸਟਮ ਹੁੰਦਾ, ਕਈ ਟਰੈਕਟਰਾਂ ਦਾ ਅਲੱਗੋ ਅਲੱਗ ਹਿਸਾਬ ਕਿਤਾਬ ਹੁੰਦਾ ਵੀ ਬਾਡੀ ਦਾ ਜਗ੍ਹਾ ਉਨੀ ਕੁ ਹਨਾ। ਤੇ ਇੱਕ ਨੰਬਰ ਮੈਂ ਜਿਹੜੇ ਜਿਹੜੇ ਵੀਰ ਮੰਗਦੇ ਹੁੰਦੇ ਆ, ਆਪਣੇ ਲੁਧਿਆਣੇ ਗਰਾਰੀਆਂ ਬਣਦੀਆਂ, ਕਿਉਂਕਿ ਬਹੁਤ ਕਰੇਜ਼ ਚੱਲਿਆ। ਹਾਂ ਸੱਚ, ਇੱਕ ਚੀਜ਼ ਹੋਰ ਆ, 3630 ਵਾਲੇ ਵੀਰ ਜਿਹੜੇ ਪੁੱਛਦੇ ਹੁੰਦੇ ਆ ਮੈਨੂੰ ਵੀ ਸਪੀਡ ਕਿੱਦਾਂ ਵਧੂ ਹਨਾ, ਉਹਨਾਂ ਦਾ ਸਿਸਟਮ ਇਹ ਆ ਵੀ ਜੇ ਕਿਸੇ ਨੇ ਵਧਾਉਣੀ ਆ, ਸੁਪਰ ਵਾਲੀਆਂ ਗਰਾਰੀਆਂ ਓਰੀਜਨਲ ਹੀ ਪੈ ਜਾਂਦੀਆਂ ਹਨਾ, ਉਹ ਸਾਰਾ ਸੈੱਟ ਹੀ। ਜੇ ਕਿਸੇ ਨੇ ਪਾਉਣਾ ਤੇ ਉਹਦਾ ਸਾਰਾ ਸੈੱਟ ਆ ਤੇ ਜਾਣਕਾਰ ਮਿਸਤਰੀ ਨਾਲ ਗੱਲ ਕਰਕੇ ਸੁਪਰ ਵਾਲਾ ਸੈੱਟ ਪਾ ਦਿਓ, ਉਹਦੇ ਨਾਲ ਤੁਹਾਡੇ ਟਰੈਕਟਰ ਦੀ ਸਪੀਡ ਵੱਧ ਜੂਗੀ। ਸਪੀਡ ਆਪਾਂ ਤਾਂ ਹੀ ਵਧਾਉਣੇ ਰੋਡ ਤੇ ਖਰਚੇ ਕਰਕੇ, ਜਿਨ੍ਹਾਂ ਨੂੰ ਰੋਡ ਦਾ ਕੰਮ। ਤੇ ਜਿਨ੍ਹਾਂ ਦਾ ਤਾਂ ਚਲੋ ਖੇਤੀ ਆ, ਉਹ ਤਾਂ ਮੇਰਾ ਵੀਰ ਨਾ ਪੰਗੇ ਲਿਓ, ਕਿਉਂਕਿ ਖੇਤੀ ਦੀਆਂ ਸਪੀਡਾਂ ਤਾਂ ਸਹੀ ਹੁੰਦੀਆਂ ਯਾਰ ਹਨਾ, ਉਹਦੇ ਵਿੱਚ ਜ਼ਿਆਦਾ ਐਵੇਂ ਛੇੜਖਾਨੀ ਨਾ ਕਰਿਆ ਕਰੋ। ਤੇ ਬਾਕੀ ਦੋ ਆਗਿਆ ਆਪਦੇ ਛੋਟੇ ਵੀਰ ਨੂੰ, ਗਲਤੀ ਸ਼ਲਤੀ ਲਈ ਮਾਫੀ ਆ। ਜੇ ਹੋਰ ਕੋਈ ਜਾਣਕਾਰੀ ਚਾਹੀਦੀ ਹੁੰਦੀ ਆ, ਜਿੰਨੇ ਕੁ ਜੋਗਾ ਆਪਾਂ ਹੈਗੇ ਆ, ਜਿੰਨਾ ਕੁ ਮੈਨੂੰ ਪਤਾ ਇਸ ਲਾਈਨ ਦੇ ਵਿੱਚ ਹੋਣ ਕਰਕੇ, ਆਪਾਂ ਕੋਈ ਐ ਨਹੀਂ ਕਹਿੰਦੇ ਵੀ ਬਹੁਤ ਜ਼ਿਆਦਾ ਸਿਆਣੇ ਆ ਤੇ ਮੈਂ ਬਹੁਤ ਤਗੜਾ ਗਿਆਨੀ ਆ, ਨਾ, ਮੈਂ ਵੀ ਤੁਹਾਡੇ ਵਰਗਾ ਹੀ ਆ। ਇੰਨਾ ਕੁ ਵੀ ਚਲੋ ਰੋਜ਼ ਮਿਸਤਰੀ ਵੀਰਾਂ ਨੂੰ ਮਿਲਦੇ ਰਹੀਦਾ, ਏਜੰਸੀ ਵਾਲੇ ਵੀਰਾਂ ਨੂੰ, ਜਿੰਨੀ ਕੁ ਜਾਣਕਾਰੀ ਹੁੰਦੀ ਆ ਤੇ ਮੈਂ ਤੁਹਾਡੇ ਨਾਲ ਸਾਂਝੀ ਹਨਾ ਕੋਸ਼ਿਸ਼ ਕਰੀਦੀ ਵੀ ਆਪਦੇ ਪਰਸਨਲ ਵਲੌਗ ਦੇ ਵਿੱਚ ਦੱਸ ਸਕੀਏ ਹਨਾ। ਤੇ ਦੋ ਆਗਿਆ ਆਪਦੇ ਛੋਟੇ ਵੀਰ ਨੂੰ, ਗਲਤੀ ਸ਼ਲਤੀ ਲਈ ਮਾਫੀ ਆ। ਪੇਜ ਨੂੰ ਇਦਾਂ ਹੀ ਪਿਆਰ ਕਰਦੇ ਰਹੋ, ਤੁਹਾਡੇ ਪਿਆਰ ਸਦਕਾ ਹੀ ਤੁਹਾਡਾ ਭਰਾ ਚੜ੍ਹਦੀ ਕਲਾ 'ਚ ਆ। ਛੇਤੀ ਛੇਤੀ ਤੁਹਾਡੇ ਭਰਾ ਦੇ ਨਾ YouTube ਤੇ ਲੱਖ ਕਰ ਦਿਓ, ਬਹੁਤ ਟਾਈਮ ਹੋ ਗਿਆ ਤੁਹਾਡੇ ਭਰਾ ਨੂੰ ਲੱਗਿਆ। ਤੁਸੀਂ ਵੀਡੀਓ ਵੇਖ ਲੈਂਦੇ ਹੋ ਤੇ ਆਪਦੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਕੇ ਜਾਂਦੇ। ਹੁਣ ਨਾ ਜਿਵੇਂ ਬੰਦਾ ਉਹ ਥੱਕ ਜਾਂਦਾ, ਹੁਣ ਮੈਂ ਵੀ ਥੱਕ ਗਿਆ, ਤੇ ਮੇਰਾ ਵੀਰ ਨਾ ਰਿਕੁਐਸਟ ਹੀ ਆ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ, ਤੇ ਮੇਰਾ ਵੀਰ ਪੇਜ ਨੂੰ ਸਬਸਕ੍ਰਾਈਬ ਕਰਿਓ ਜਰੂਰ, ਤੇ ਭਰਾ ਤੁਹਾਡਾ ਛੇਤੀ ਛੇਤੀ ਨਵੀਆਂ ਨਵੀਆਂ ਵੀਡੀਓ ਲਿਆਉਂਦਾ ਰਹੂ। ਬਾਕੀ ਕਮੈਂਟਾਂ ਦੇ ਵਿੱਚ ਆਪਦੇ ਭਰਾ ਨੂੰ ਦੱਸ ਦਿਆ ਕਰੋ ਜੋ ਵੀ ਜਾਣਕਾਰੀ ਚਾਹੀਦੀ ਆ, ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਸੁਝਾਅ ਸਿਰ ਮੱਥੇ, ਆਪਾਂ ਉਹ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਈਏ। ਲਵ you all, ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।